ਠੀਕ ਹੈ, ਡਰ ਲੱਗ ਰਿਹਾ?
ਡਰ ਤੇ ਲੱਗ ਹੀ ਰਿਹਾ ਜੀ।
ਜਿਸ ਤਰ੍ਹਾਂ ਦੀ ਵੀ ਆਪਾਂ ਦੇਖ ਰਹੇ ਹਾਂ ਹਾਲਾਤ ਕਿਵੇਂ ਬਣ ਰਹੇ ਨੇ, ਲੱਗਦਾ ਕਿ ਰੱਬਾ ਆਹ ਟਾਈਮ ਅਸੀਂ ਨਾ ਦੇਖੀਏ।
ਇਹ ਤਾਂ ਕਿਸੇ ਤੇ ਵੀ ਨਾ ਆਵੇ ਟਾਈਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ noor varjot talks ਤੇ ਮੈਂ ਹਾਂ ਤੁਹਾਡੇ ਨਾਲ noor varjot। ਤੇ ਇਸ ਵੇਲੇ ਦੇ ਹਾਲਾਤ ਜਿਹੜੇ ਨੇ ਪੰਜਾਬ ਦੇ ਬਿਲਕੁਲ ਵੀ ਠੀਕ ਨਹੀਂ। ਪਹਿਲਾਂ ਤਾਂ ਅ, ਮਾਝਾ ਇਸ ਹੜ੍ਹਾਂ ਦੀ ਮਾਰ ਹੇਠ ਆ ਗਿਆ ਤੇ ਉੱਥੇ ਕਿਤੇ ਨਾ ਕਿਤੇ ਅਸਰ ਜਿਹੜਾ ਹੈਗਾ ਹੈ ਉਹ ਪੁਆਧ ਦੇ ਏਰੀਏ ਦੇ ਵਿੱਚ ਵੀ ਆਉਂਦਾ ਨਜ਼ਰ ਆ ਰਿਹਾ। ਹੁਣ ਤੱਕ ਤਾਂ ਸਥਿਤੀ ਬਿਲਕੁਲ ਠੀਕ ਸੀਗੀ, ਪਰ ਹੁਣ ਜਿਹੜਾ ਰਿਸਕ ਥੋੜਾ ਜਿਹਾ ਹੋਰ ਵੱਧ ਗਿਆ, ਕਿਉਂਕਿ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਘੱਗਰ ਦੇ ਵਿੱਚ ਜਿਹੜਾ ਹੈਗਾ ਹੈ ਪਾੜ ਪੈਣ ਦੇ ਨਾਲ ਅ, ਪਾਣੀ ਜਿਹੜਾ ਹੈ ਉਹ ਓਵਰਫਲੋ ਕਰਦਾ ਨਜ਼ਰ ਆ ਰਿਹਾ। ਘਨੌਰ ਏਰੀਏ ਦੇ ਵਿੱਚ ਅਸੀਂ ਇਸ ਵੇਲੇ ਅ, ਮੌਜੂਦ ਹਾਂ ਤੇ ਇੱਥੋਂ ਦੇ ਕਾਫੀ ਪਿੰਡ ਜਿਹੜੇ ਨੇ ਨੁਕਸਾਨੇ ਗਏ ਨੇ। ਅ, ਸਤੱਤਰ ਜਿਹੜੇ ਪਿੰਡ ਨੇ ਔਰ ਇਸ ਤੋਂ ਇਲਾਵਾ ਜਿਹੜਾ ਨੁਕਸਾਨ ਕਹਿੰਦੇ ਵੀ ਪੰਦਰਾਂ ਸੋਲਾਂ ਪਿੰਡਾਂ ਦਾ ਇਸ ਵਕਤ ਹੋ ਚੁੱਕਿਆ। ਤੇ ਤੁਸੀਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਹੈ ਉਹ ਓਵਰਫਲੋ ਕਰਦਾ ਹੋਇਆ ਜਿਹੜਾ ਅ, ਨਜ਼ਰ ਆ ਰਿਹਾ ਹੈ। ਤੇ ਇੱਥੇ ਪਾੜ ਪੈਣ ਤੋਂ ਬਾਅਦ ਜਿਹੜਾ ਅੱਗੇ ਪਿੰਡਾਂ ਦੇ ਵਿੱਚ ਜਿੱਥੇ ਇੱਥੇ ਕਿਸਾਨਾਂ ਨੇ ਅ, ਆਪਣੀ ਫਸਲ ਲਾਈ ਸੀ, ਜੀਰੀ ਲਾਈ ਸੀ, ਥੋੜਾ ਟਾਈਮ ਸੀਗਾ ਕਿ ਅ, ਜਿਹੜੀ ਇਹ- ਇਹਨੇ ਫਸਲ ਨੇ ਬਣ ਜਾਣਾ ਔਰ ਮੰਡੀਆਂ ਦੇ ਵਿੱਚ ਜਾਣਾ ਤੇ ਕਿਸਾਨ ਚੱਲ ਪੈਸਾ ਕਮਾਉਣਗੇ, ਦੀਵਾਲੀ ਸੌਖੀ ਹੋ ਜੂ। ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਨੁਕਸਾਨ ਦੇ ਨਾਲ ਜਿਹੜਾ ਹੈ, ਅ, ਉਹਨਾਂ ਦਾ ਇਹ ਸਮਾਂ ਜਿਹੜਾ ਸੌਖਾ ਹੋਊਗਾ, ਕਿਉਂਕਿ ਇਹ ਜਿਹੜਾ ਨੁਕਸਾਨ ਹੈ ਕਾਫੀ ਜ਼ਿਆਦਾ ਹੋ ਚੁੱਕਿਆ ਹੈਗਾ। ਤੁਸੀਂ ਦੇਖੋ ਕਿ ਅੱਗੇ ਜਿਹੜਾ ਹੈਗਾ ਹੈ, ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਅ, ਅੱਗੇ ਜਿਹੜੀ ਤਸਵੀਰ ਹੈ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਪੂਰੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਵੱਧਦਾ ਨਜ਼ਰ ਆਇਆ। ਹਾਲਾਂ ਤੱਕ ਹਾਲੇ ਤੱਕ ਜਿਹੜੇ ਹਾਲਾਤ ਜਿਹੜੇ ਸੀ ਉਹ ਕੁਝ ਕੰਟਰੋਲਡ ਸੀਗੇ ਪਹਿਲਾਂ ਦੇ, ਅ, ਜੇਕਰ ਦੇਖਿਆ ਜਾਵੇ ਤਾਂ ਹੁਣ ਜਿਹੜਾ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਪਾਣੀ ਇੰਨਾ ਜ਼ਿਆਦਾ ਅ, ਵੱਧ ਗਿਆ ਕਿ ਤੁਸੀਂ ਦੇਖੋ ਕਿ ਇਹ ਬੰਨ ਜਿਹੜਾ ਹੈਗਾ ਬਣਿਆ ਹੋਇਆ, ਇਹ ਇਹ ਸਾਰੇ ਨਾਲ ਦੇ ਪਿੰਡ ਲੱਗਦੇ ਨੇ, ਫਸਲਾਂ ਸਾਰੀਆਂ ਵਹਿ ਚੁੱਕੀਆਂ ਨੇ, ਸਭ ਕੁਝ ਜਿਹੜਾ ਹੈ, ਅ, ਤਬਾਹ ਹੋ ਚੁੱਕਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੀ ਵੜ ਚੁੱਕਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੰਦਰ ਜਿਹੜਾ ਜਾ ਕੇ ਤੁਹਾਨੂੰ ਜ਼ਰੂਰ ਦਿਖਾਈਏ, ਪਰ ਤੁਸੀਂ ਦੇਖੋ ਕਿ ਰਾਹਤ ਕਾਰਜ ਜਿਹੜੇ ਨੇ ਉਹ ਜਿਹੜੇ ਨੇ ਸਟਾਰਟ ਹੋ ਚੁੱਕੇ ਨੇ। ਜੇਸੀਬੀ ਮਸ਼ੀਨਾਂ ਅ, ਜਿਹੜੀਆਂ ਨੇ ਉਹ ਵੀ ਆ ਚੁੱਕੀਆਂ ਨੇਗੀਆਂ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਆਰਮੀ ਵੀ ਆ ਚੁੱਕੀ ਹੈ ਅ, ਜੋ ਕਿ ਇੱਥੋਂ ਦੇ ਰਾਹਤ ਕਾਰਜ ਅ, ਕਰੇਗੀ। ਔਰ ਤੁਸੀਂ ਦੇਖੋ ਕਿ ਜਿਹੜੀ ਮਿੱਟੀ ਹੈਗੀ ਹੈ ਲਗਾਤਾਰ ਜਿਹੜਾ ਉਹਨੂੰ ਚੱਕ ਕੇ ਪਾਇਆ ਜਾ ਰਿਹਾ ਤਾਂ ਕਿ ਜਿਹੜਾ ਪਾਣੀ ਹੈ ਓਵਰਫਲੋ ਜਿਹੜਾ ਨਾ ਕਰੇ, ਤਾਂ ਕਿ ਜਿਹੜਾ ਇੱਥੇ ਨੁਕਸਾਨ ਜਿਹੜਾ ਹੋ ਗਿਆ ਅੱਗੇ ਦੇ ਪਿੰਡ ਦੇ ਵਿੱਚ ਕਿਤੇ ਨਾ ਹੋਵੇ, ਕਿਉਂਕਿ ਹਾਲਾਂਕਿ ਖਤਰਾ ਜਿਹੜਾ ਹੈਗਾ ਬਹੁਤ ਜ਼ਿਆਦਾ ਬਰਕਰਾਰ ਹੈ। ਜੇਕਰ ਬਾਰਿਸ਼ ਅ, ਪੈਂਦੀ ਰਹੀ, ਪਹਾੜਾਂ ਤੋਂ ਮੀਂਹ ਆਉਂਦਾ ਰਿਹਾ ਤਾਂ ਨੁਕਸਾਨ ਜਿਹੜਾ ਪੰਜਾਬ ਦੇ ਪਿੰਡਾਂ ਦਾ ਹੋਰ ਹੋ- ਹੋਰ ਹੋ ਸਕਦਾ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਹਰਿਆਣਾ ਅ, ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਨੁਕਸਾਨ ਜਿਹੜਾ ਹੈ, ਅ, ਪਹੁੰਚ ਸਕਦਾ। ਤੁਸੀਂ ਦੇਖੋ ਕਿ ਅ, ਜਿਹੜਾ ਹੈ ਪਾਣੀ ਇੱਕੋ ਦਮ ਜਿਹੜਾ ਹੈ ਕਾਫੀ ਅ, ਤੇਜ਼ ਹੁੰਦਾ ਹੋਇਆ ਜਿਹੜਾ ਅ, ਨਜ਼ਰ ਆ ਰਿਹਾ ਹੈਗਾ। ਹਾਲੇ ਤੱਕ ਮਤਲਬ ਇੱਥੇ ਕੋਈ ਸਥਿਤੀ ਅ, ਕੋਈ ਠੀਕ ਤਾਂ ਨਹੀਂ ਜਾਪਦੀ, ਬਿਲਕੁਲ ਗੰਭੀਰ ਜਿਹੜੇ ਨੇ ਹਾਲਾਤ ਹੋ ਚੁੱਕੇ ਨੇ। ਸੋ ਅਸੀਂ ਤੁਹਾਨੂੰ ਅ, ਦਿਖਾਉਂਦੇ ਹਾਂ ਅੱਗੇ ਜਾ ਕੇ ਕਿ ਕਿਸ ਤਰ੍ਹਾਂ ਜਿਹੜੇ ਅ, ਲੋਕ ਵੀ ਜਿਹੜੇ ਨੇ ਇੱਥੇ ਅ, ਪਹੁੰਚੇ ਹੋਏ ਨੇ ਕਿ ਮਾਹੌਲ ਜਿਹੜਾ ਕਿਸ ਤਰ੍ਹਾਂ ਦਾ ਬਣਿਆ। ਤੁਸੀਂ ਦੇਖੋ ਕਿ ਮਸ਼ੀਨਾਂ, ਜੇਸੀਬੀ ਮਸ਼ੀਨ ਦੇ ਨਾਲ ਜਿਹੜਾ ਹੈ ਮਿੱਟੀ ਜਿਹੜੀ ਹੈ, ਮਲਬਾ ਜਿਹੜਾ ਚੱਕ ਕੇ ਉਹ ਪਾਇਆ ਜਾ ਰਿਹਾ ਤਾਂ ਕਿ ਜਿਹੜਾ ਬੰਨ ਲਾਇਆ ਜਾ ਸਕੇ, ਜਿਹੜਾ ਪਾਣੀ ਹੈਗਾ ਹੈ ਉਹ ਫਲੋ ਨਾ ਕਰ ਜਾਏ। ਹਾਲਾਤ ਬਹੁਤ ਹੀ ਖਰਾਬ ਨੇ ਜੀ, ਕਿਵੇਂ ਕਾਬੂ ਪਾਉਂਗੇ?
ਹਾਂਜੀ। ਨਹੀਂ, ਕਾਬੂ ਤਾਂ ਪੈ ਰਿਹਾ ਜੀ, ਚਲੋ ਬਾਬੇ ਨਾਨਕ ਕੀ ਕਿਰਪਾ ਹੋ ਰਹੀ ਹੈ ਜੀ।
ਹੂੰ ਹੂੰ ਹੂੰ
ਹਾਂਜੀ, ਪਰਮਾਤਮਾ ਕਿਰਪਾ ਕਰੇ ਸਾਰੀ ਸੰਗਤ ਪਰ, ਸਾਰੇ ਇਲਾਕੇ ਪਰ ਜੀ।
ਬਿਲਕੁਲ ਜੀ। ਇਹ ਕਿੰਨੇ ਕੁ ਜੀ ਨਾਲ ਲੱਗਦੇ ਜਿਹੜੇ ਪਿੰਡ ਨੇਗੇ, ਕਿੰਨਾ ਕੁ ਨੁਕਸਾਨ ਲੱਗਦਾ ਜੀ ਹੋ ਗਿਆ?
ਹਾਂ, ਨੁਕਸਾਨ ਤਾਂ ਫਸਲ ਦਾ ਨਹੀਂ, ਫਸਲ ਦਾ ਨੁਕਸਾਨ ਹੈ ਜੀ ਵੈਸੇ ਜੀ ਕਾ ਕਿਸੇ ਕਾ ਕੋਈ ਉਹ ਨਹੀਂ ਹੋ ਜੀ।
ਬਚੇ ਹੀ ਨਹੀਂ ਜੀ ਦੇ। ਅੱਛਾ ਜੀ,
ਪਿੰਡਾਂ 'ਚ ਪਾਣੀ ਨਹੀਂ ਵੜਿਆ, ਵੈਸੇ ਫਸਲ ਦਾ ਸਾਰੀ ਦਾ ਨੁਕਸਾਨ ਹੈ ਜੀ, ਫਸਲ ਸਾਰੀ ਬਿਲਕੁਲ ਤਬਾਹ ਹੋ ਗਈ, ਜਾਨ ਮਾਲ ਤੋਂ।
ਜਾਨ ਮਾਲ ਤੋਂ ਬਚਾਇਆ ਜੀ।
ਹਾਂਜੀ ਹਾਂ।
ਅ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ? ਕੋਈ ਸਾਰੇ ਆ ਰਹੇ ਨੇ, ਯੋਗਦਾਨ ਦੇ ਰਹੇ ਨੇ ਜੀ?
ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਸਹਾਇਤਾ ਕਰ ਰਹੇ ਜੀ, ਨਹੀਂ ਪੂਰੀ ਸਹਾਇਤਾ ਕਰ ਰਹੇ ਜੀ।
ਠੀਕ ਹੈ, ਠੀਕ ਹੈ। ਤੇ ਕੋਈ ਮਤਲਬ ਖਾਣ ਪੀਣ ਦੀ ਦਿੱਕਤ ਹੈ ਲੋਕਾਂ ਨੂੰ, ਤੇ ਕੋਈ ਜਿਹੜੇ ਫਸੇ ਨੇ ਰੈਸਕਿਊ ਕੀਤਾ ਹੋਵੇ ਉਹਨਾਂ ਨੂੰ ਕੋਈ?
ਹਾਂ, ਨਹੀਂ ਨਹੀਂ ਜੀ, ਨਹੀਂ ਕੋਈ ਕੋਈ ਦਿੱਕਤ ਨਹੀਂ ਆ ਰਹੀ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਜੀ, ਕੋਈ ਦਿੱਕਤ
ਪਰ ਫਿਲਹਾਲ ਥੋੜਾ ਬਚਾਅ ਹੈਗਾ, ਪਰ ਹਜੇ ਵੀ ਖਤਰਾ ਹੈ, ਗੰਭੀਰ ਸਥਿਤੀ ਜਿਹੜੀ ਬਣੀ ਹੋਈ।
ਨਹੀਂ, ਨਹੀਂ ਨਹੀਂ, ਪਿੱਛੇ ਪਾਣੀ ਘਟ ਗਿਆ ਜੀ, ਖਤਰਾ ਕੁਝ ਨਹੀਂ ਜੀ।
ਅੱਛਾ ਅੱਛਾ,
ਵਾਹਿਗੁਰੂ ਕਿਰਪਾ ਕਰੇ, ਵੈਸੇ ਪਾਣੀ ਨਿਕਲ ਗਿਆ ਤਾਂ ਸਾਰਾ ਬਚਾਓ।
ਬਿਲਕੁਲ ਬਿਲਕੁਲ, ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਹਾਂ।
ਹਾਂਜੀ, ਇਹ ਦੋ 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 ਘੰਟੇ ਕੀ ਹੈਗੀ ਆ ਜੀ, ਦੋ ਘੰਟੇ ਤੋਂ ਬਾਅਦ।
ਹੂੰ ਹੂੰ ਬਿਲਕੁਲ ਬਿਲਕੁਲ, ਕਾਫੀ ਨੁਕਸਾਨ ਪਹਿਲਾਂ ਅਸੀਂ ਮਾਝੇ 'ਚ ਝੱਲ ਰਹੇ ਹਾਂ, ਅਸੀਂ ਨਹੀਂ ਚਾਹੁੰਦੇ ਵੀ ਇੱਥੇ ਵੀ ਹਾਲਾਤ ਜਿਹੜਾ ਜ਼ਿਆਦਾ ਹੂੰ ਹੂੰ
ਬਸ ਆਹੀ ਹਲਕਾ ਬਚਿਆ ਵਾ ਇੱਕ, ਬਸ ਇੱਕੋ ਹਲਕਾ ਬਚਿਆ ਵਾ, ਆਹੀ ਹਲਕਾ ਬਚਿਆ ਵਾ ਜੀ। ਹਾਂਜੀ, ਜੇ ਇੱਥੇ ਵੀ
ਇਹ ਕੌਣ ਹੈ?
ਤੇ ਫਿਰ ਸਾਂਭ ਆਹੀ ਕਿਹੜਾ ਤੁਹਾਨੂੰ ਕਹਿ ਰਹੇ ਆ ਸਾਂਭਣ ਨੂੰ।
ਹਾਂਜੀ,
ਕੀ ਮਸਲਾ ਹੋ ਗਿਆ?
ਯਾਰ ਉਹ ਬੈਠੀ ਪਈ ਆ ਉਹਦੇ
ਕੋਈ ਨਾ ਜੀ, ਮਸਲਾ ਤੇ ਕੋਈ ਨਹੀਂ ਹੋਇਆ ਜੀ।
ਕੋਈ ਮਸਲਾ ਨਹੀਂ, ਦੇਖਣ ਆਇਆ ਜੀ।
ਉਹ ਬੈਠੀ ਪਈ ਆ, ਉਹਦੀ ਸੱਚ ਕਹਿਣਾ ਬੈਠ ਰਹੀ
ਅਸੀਂ ਤਾਂ ਪਾਣੀ ਵੇਖਣ ਆਏ ਆ ਜੀ
ਹੂੰ ਕਿੱਥੋਂ ਆਏ ਤੁਸੀਂ, ਕਿੱਥੋਂ ਆਏ?
ਉੱਥੇ ਤੇ ਕੋਈ ਕਿਸੇ ਨੇ ਜਾ ਕੇ ਬੱਚੇ ਨੇ ਅੱਗੇ
ਘਨੌਰ ਤੋਂ ਜੀ।
ਘਨੌਰ ਤੋਂ ਆਏ ਹੋ, ਠੀਕ ਹੈ।
ਹਾਂਜੀ,
ਤੇ ਏਰੀਆ ਤੇ ਇਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਿਆ ਹੈ ਤੇ ਘਨੌਰ ਦੇ ਨਾਲ ਹੀ ਲੱਗਦਾ ਹੈ, ਤੇ ਤੁਹਾਡੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਬਚਾਅ ਹੈ ਕਿ ਨਹੀਂ?
ਇਹ ਤਾਂ ਖਤਮ ਹੋ ਗਿਆ ਜੀ। ਨਹੀਂ, ਸਾਡੇ ਘਨੌਰ ਤਾਂ ਬਚਾਏ ਜੀ, ਉਧਰ ਤਾਂ ਨਹੀਂ ਹੈ ਪਾਣੀ ਜੀ।
ਹੂੰ ਠੀਕ ਹੈ, ਡਰ ਲੱਗ ਰਿਹਾ ਜਿਸ ਤਰ੍ਹਾਂ ਦੀ ਵੀ ਆਪਾਂ ਦੇਖ ਰਹੇ ਹਾਂ ਹਾਲਾਤ ਕਿਵੇਂ ਬਣ ਰਹੇ ਨੇ, ਲੱਗਦਾ ਕਿ ਰੱਬਾ ਆਹ ਟਾਈਮ ਅਸੀਂ ਨਾ ਦੇਖੀਏ।
ਡਰ ਤੇ ਲੱਗ ਹੀ ਰਿਹਾ ਜੀ ਤਾਂ। ਨਹੀਂ ਜੀ ਨਹੀਂ, ਇਹ ਵੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਡਰ ਤਾਂ ਲੱਗ ਹੀ ਰਿਹਾ ਜੀ, ਇਹ ਤਾਂ ਕਿਸੇ ਤੇ ਵੀ ਨਾ ਆਵੇ ਟਾਈਮ।
ਹੂੰ ਹੂੰ
ਬੜਾ ਨੁਕਸਾਨ।
ਬਿਲਕੁਲ ਬਿਲਕੁਲ, ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਮੈਂ ਦਿਖਾਉਂਗੀ ਇੱਥੇ ਇੱਕ ਤਸਵੀਰ ਜਿਹੜੀ ਹੈਗੀ ਹੈ, ਇਹ ਤਸਵੀਰ ਦਿਖਾਈ ਜਿਹੜੇ ਰਾਹਤ ਕਾਰਜ ਜਿਹੜੇ ਹੋ ਰਹੇ ਨੇ, ਜੇਸੀਬੀ ਮਸ਼ੀਨ ਦੇ ਨਾਲ ਜਿਹੜਾ ਇਹ ਮਲਬਾ ਜੋ ਹੈਗਾ ਇਹਨੂੰ ਚੱਕ ਕੇ ਉਧਰ ਪਾਇਆ ਜਾ ਰਿਹਾ ਤਾਂ ਕਿ ਜਿਹੜਾ ਪਾਣੀ ਕੁਛ ਹੱਦ ਤੱਕ ਜਿਹੜਾ ਕੰਟਰੋਲ ਹੋ ਸਕੇ। ਬਿਲਕੁਲ ਇਹ ਤੇ ਥੋੜਾ ਰਿਸਕ ਵੀ ਹੈਗਾ ਅੱਗੇ ਜਾਣ ਤੋਂ, ਪਰ ਫਿਰ ਵੀ ਅਸੀਂ ਥੋੜੀ ਬਹੁਤ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਅਸੀਂ ਦਿਖਾ ਸਕਦੇ ਹਾਂ ਓਨਾ ਕੁ ਜ਼ਰੂਰ ਦਿਖਾਈਏ। ਉੱਥੋਂ ਜਿਹੜਾ ਚੱਕ ਕੇ ਉੱਥੇ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਪਾਣੀ ਹੈਗਾ ਉਹ ਰੋਕਿਆ ਜਾ ਸਕੇ, ਪਰ ਹਾਲਾਂਕਿ ਜਿਹੜੀ ਜਾਣਕਾਰੀ ਉਹਦੇ ਵਿੱਚ ਕਹਿੰਦੇ ਕਿ ਥੋੜਾ ਬਹੁਤ ਕਹਿੰਦੇ ਵੀ ਹੁਣ ਪਾਣੀ ਘਟਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਨੁਕਸਾਨ ਜਿਹੜਾ ਹੈਗਾ ਉਹ ਉਹ ਤੋਂ ਬਚਾਅ ਹੋ ਸਕਦਾ। ਪਰ ਤੁਸੀਂ ਦੇਖ ਹੀ ਸਕਦੇ ਹੋ, ਉਹ ਤਾਂ ਅੱਖੀ ਅਸੀਂ ਤਸਵੀਰ ਜਿਹੜੀ ਦੇਖ ਹੀ ਸਕਦੇ ਹਾਂ ਕਿ ਕਿਸ ਤਰ੍ਹਾਂ ਫਸਲਾਂ ਤਾਂ ਸਾਰੀਆਂ ਤਬਾਹ ਹੀ ਹੋ ਚੁੱਕੀਆਂ ਨੇਗੀਆਂ। ਤੇ ਤੁਸੀਂ ਇੱਥੇ ਪਿੱਛੇ ਮੈਂ ਦਿਖਾਉਣੀ ਹੈ ਕਿ ਪਿੰਡ ਵਾਲੇ ਲੋਕ ਵੀ ਖੜੇ ਹੋਏ ਨੇਗੇ।
ਤੇ ਲਗਾਤਾਰ ਜਿਹੜੀ ਅਪੀਲ ਵੀ ਲੋਕਾਂ ਨੂੰ ਕੀਤੀ ਜਾ ਰਹੀ ਹੈਗੀ ਕਿ ਤੁਸੀਂ ਜਿਹੜਾ ਇਸ ਥਾਂ ਤੇ ਨਾ ਆਓ, ਵੀ ਕਿਤੇ ਇਹ ਨਾ ਹੋਵੇ ਕੋਈ ਜਾਨੀ ਨੁਕਸਾਨ ਹੋ ਜਾਏ। ਅਜੇ ਤੱਕ ਦਾ ਅ, ਜਿਹੜਾ ਬਚਾਅ ਹੈਗਾ, ਪਰ ਰੋਕਿਆ ਜਾ ਰਿਹਾ ਕਿ ਉਧਰਲੀ ਸਾਈਡ ਜਿਹੜਾ ਨਾ ਜਾਇਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਵੇ। ਤੇ ਕਾਫੀ ਲੋਕ ਜਿਹੜੇ ਇੱਥੇ ਆਏ ਨੇ, ਦੇਖ ਰਹੇ ਨੇ ਕਿ ਮਾਹੌਲ ਕਿਵੇਂ ਬਣਿਆ ਹੋਇਆ, ਕਿਉਂਕਿ ਡਰ ਵਾਲਾ ਮਾਹੌਲ ਹੈ, ਸਹਿਮ ਵਾਲਾ ਮਾਹੌਲ ਹੈਗਾ ਕਿ ਕਿਸ ਤਰ੍ਹਾਂ ਹਾਲਾਤ ਨੇ, ਕੋਈ ਨੁਕਸਾਨ ਨਾ ਹੋ ਜਾਵੇ। ਪਰ ਕਿਤੇ ਨਾ ਕਿਤੇ ਜਾਨ ਵੀ ਜ਼ਰੂਰੀ ਹੈਗੀ। ਜਿੱਥੇ ਵੀ ਏਰੀਆ ਇਸ ਤਰ੍ਹਾਂ ਦਾ ਲੱਗਦਾ ਹੈ ਤੇ ਥੋੜਾ ਜਿਹਾ ਤੁਸੀਂ ਬਚਾਈ ਕਰੋ, ਕਿਉਂਕਿ ਜਿਹੜੀ ਟੀਮਾਂ ਨੇ ਉਹ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਤੇ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਠੀਕ ਹੋਵੇ।